ਦੇਖੋ ਜੀ, ਬੂਟੇ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ। ਜੋ ਦਰਖਤ ਨੇ, ਬੂਟੇ ਨੇ, ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ ਇਹ ਬਹੁਤ ਜ਼ਰੂਰੀ ਹੋ ਗਿਆ ਅੱਜ ਕੱਲ੍ਹ। ਮਤਲਬ ਜੋ ਬਿਮਾਰੀਆਂ ਲੱਗ ਰਹੀਆਂ ਜਾਂ ਜੋ ਵੀ ਹੈ, ਇਹ ਬੂਟਿਆਂ ਕਰਕੇ ਹੀ ਹੋ ਰਿਹਾ। ਜੇ ਆਪਾਂ ਬੂਟੇ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਾਂ ਪਾਲ ਕੇ, ਬੂਟੇ ਵੱਡੇ ਕਰਕੇ ਲਾਵਾਂਗੇ ਤਾਂ ਇਹ ਆਪਣੇ ਬੱਚਿਆਂ ਨੂੰ ਸਕੂਨ ਮਿਲਣਾ ਇਹਨਾਂ ਦਾ। ਇਹ ਆਕਸੀਜਨ ਹੋਰ ਵਾਤਾਵਰਨ ਸਾਫ਼ ਰੱਖਦੇ ਨੇ। ਇਹਨਾਂ ਦਾ ਜ਼ਰੂਰੀ ਆ ਵੀ ਖਿਆਲ ਵੀ ਰੱਖਿਆ ਜਾਵੇ ਬੂਟੇ। ਮੈਨੂੰ ਐਂ ਲੱਗਦਾ ਅੱਜ ਹਫ਼ਤਾ ਤੋਂ ਉੱਪਰ ਹੋ ਗਿਆ ਵੀ ਇਹਨਾਂ ਬੂਟਿਆਂ ਨੂੰ ਮਤਲਬ ਵੀ ਲਾਉਂਦੇ ਹੋਏ। ਪਹਿਲਾਂ ਅਸੀਂ ਬਾਉਂਡਰੀ ਤੇ ਤਾਰ ਵੀ ਲਵਾਈ ਹੈ ਸਾਈਡਾਂ 'ਤੇ ਪਸ਼ੂਆਂ ਤੋਂ। ਸਾਨੂੰ ਪਸ਼ੂਆਂ ਦਾ ਬਹੁਤ ਖਤਰਾ ਰਹਿੰਦਾ ਇੱਥੇ ਵਾਟਰ ਵਰਕਸ 'ਤੇ।
ਬੂਟੇ ਨੇ ਜਿਹੜੇ ਤੁਸੀਂ ਆ ਲਗਾ ਰਹੇ ਹੋ, ਆਹ ਜਿਹੜੇ ਦਿਖਾ ਰਹੇ ਅਸੀਂ ਕੈਮਰੇ ਦੇ ਵਿੱਚ, ਕਿਹੜੇ ਕਿਹੜੇ, ਕਾਹਦੇ ਕਾਹਦੇ ਬੂਟੇ ਤੁਸੀਂ ਲਗਾਏ?
ਇਹ ਬੂਟੇ ਜੀ, ਇਹ ਹਾਈਬ੍ਰਿਡ ਬੂਟੇ ਨੇ ਜੀ। ਇਹ ਨਰਸਰੀ ਚ ਲਿਆਂਦੇ ਜੀ, ਇੱਥੋਂ ਭਵਾਨੀਗੜ੍ਹ ਤੋਂ ਲਿਆਂਦੇ ਇਹ ਬੂਟੇ। ਇਹ ਫੁੱਲ ਤੇ ਸ਼ਾਨਦਾਰ ਬੂਟੇ ਨੇ।
ਜੀ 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 ਜੀ
ਹਾਂ ਜੀ, ਇਹਦੇ ਤੇ ਫੁੱਲ ਬਹੁਤ ਵਧੀਆ ਫੁੱਲ ਲੱਗਦੇ ਜੀ, ਅਲੱਗ-ਅਲੱਗ ਤਰ੍ਹਾਂ ਦੇ।
ਜੀ ਜੀ ਤਾਂ
ਤੇ ਆਕਸੀਜਨ ਭਰਪੂਰ ਬੂਟੇ ਨਾਲ ਜੀ।
ਟੋਟਲ ਜੇ ਗੱਲ ਕਰੀਏ ਤਾਂ ਕਿੰਨੇ ਤੁਸੀਂ ਬੂਟੇ ਹੁਣ ਤੱਕ ਲਗਾ ਦਿੱਤੇ ਗਏ ਨੇ?
ਟੋਟਲ ਗੱਲ ਕਰੀਏ, ਤੁਸੀਂ ਐਂ ਲਾ ਕੇ ਚਲੋ ਅੰਦਾਜ਼ਾ, ਅਸੀਂ 300, 350 ਤਾਂ ਬੂਟਾ ਲਗਾ ਦਿੱਤਾ ਜੀ।
ਜੀ, 350 ਬੂਟਾ ਤੁਸੀਂ ਇਸ ਵਕਤ ਜਿਹੜਾ ਲਗਾ ਦਿੱਤਾ। ਤਾਂ ਜੇ ਗੱਲ ਕਰੀਏ ਤਾਂ ਇਹ ਤੁਸੀਂ ਕਾਫੀ ਜਿਹੜਾ ਇਹਦਾ ਫੰਡ ਵੀ ਲੱਗਿਆ ਹੋਵੇਗਾ ਤੇ ਤੁਹਾਨੂੰ ਆਪ ਨੂੰ ਜਾਣਾ ਪਿਆ ਹੋਵੇਗਾ, ਤੇ ਕਿਸ ਤਰ੍ਹਾਂ ਇਹ ਕੌਣ ਇਹ ਸਾਰਾ ਕੁਝ ਕਰ ਰਿਹਾ ਜੀ?
ਹਾਂਜੀ। ਸਾਨੂੰ ਫੰਡ ਤਾਂ ਦੇਖੋ ਜੀ, ਇੱਕ ਤਾਂ ਸਾਡੇ ਠੇਕੇਦਾਰ ਸਾਹਿਬ ਨੇ ਕਿਰਪਾਲ ਜੀ, ਉਹਨਾਂ ਨੇ ਸਾਨੂੰ ਫੰਡ ਮੁਹੱਈਆ ਕਰਾਤਾ ਸੀ, ਦੇਤਾ ਸੀਗਾ। ਤੇ ਬਾਕੀ ਮੇਰੇ ਨਾਲ ਮਿੱਤਰ ਨੇ ਜੀ, ਜਿਹੜੇ ਪੰਜ ਸੱਤ ਮਿੱਤਰ ਨੇ, ਉਹਨਾਂ ਨੇ ਨਾਲ ਫੰਡ ਪਾ ਲਿਆ ਜੀ ਤੇ ਨਾਲ ਮੇਰੀ ਮਦਦ ਵੀ ਬਹੁਤ ਕੀਤੀ ਜੀ ਬੂਟੇ ਲਗਾਉਣ 'ਚ। ਉਹਨਾਂ 'ਚ ਇੱਕ ਮੇਰੇ ਮਿੱਤਰ ਅਮਨ BPO ਜੀ ਨੇ ਤੇ ਇੱਕ ਕਾਲਾ ਸ਼ਰਮਾ ਜੀ, ਪਾਲਾ ਜੀ, ਤੇ ਇਹ ਮੇਰੇ ਨਾਲ, ਤੇ ਇੱਕ ਦੋ ਬੰਦੇ, ਦੋ ਮਾਲੀ ਸੀ ਆਪਣੇ, ਇੱਕ ਕਮੇਟੀ ਦੁਰਗਾ ਦਾਸ ਤੇ ਇੱਕ ਇੱਥੇ ਪਾਰਕ 'ਚ ਰੱਖਿਆ ਮਾਲੀ, ਉਹਨਾਂ ਨੇ ਵਿਚਾਰਿਆਂ ਨੇ ਬਹੁਤ ਹੈਲਪ ਕੀਤੀ ਮੇਰੀ। ਹਾਂ ਜੀ, ਮਤਲਬ ਜੋ ਵੀ ਆਉਂਦਾ ਰਿਹਾ ਤੇ ਹੈਲਪ ਕਰਦਾ ਰਿਹਾ। ਹੁਣ ਪਾਣੀ ਪਾਉਣ ਵਾਸਤੇ ਵੀ ਇਸ ਤਰ੍ਹਾਂ ਵੀ ਲੋਕ ਸਵੇਰੇ ਆਉਂਦੇ ਨੇ, ਪਾਣੀ ਆਪਦੇ ਆਪ ਪਾ ਜਾਂਦੇ ਨੇ ਜੀ, ਸਾਨੂੰ ਪਤਾ ਵੀ ਨਹੀਂ ਲੱਗਦਾ। ਹਾਂ ਜੀ।
ਤਾਂ ਬਹੁਤ ਵੱਡੀ ਗੱਲ ਹੈ। ਤੇ ਵੱਡੀ ਗੱਲ ਇੱਕ ਇਹ ਹੈ ਕਿ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਤੁਸੀਂ ਇੰਨਾ ਮਤਲਬ ਯੋਗਦਾਨ ਪਾਇਆ ਤਾਂ ਸਾਂਭ ਸੰਭਾਲ ਵੀ ਉਸ ਦੇ ਲਈ ਜ਼ਰੂਰੀ ਹੈ। ਤਾਂ ਸਾਂਭ ਸੰਭਾਲ ਦਾ ਕਿਵੇਂ, ਕੀ ਪ੍ਰੋਸੀਜਰ ਹੈ ਤੁਹਾਡਾ?
ਸਾਂਭ ਸੰਭਾਲ ਤਾਂ ਇਸ ਤਰ੍ਹਾਂ ਹੀ, ਅਸੀਂ ਸਵੇਰੇ 6:30 ਵਜੇ ਇੱਥੇ ਆ ਜਾਂਦੇ ਹਾਂ ਜੀ। ਤੇ ਤਕਰੀਬਨ 8, 8:30 ਜਾਂਦੇ ਹਾਂ ਜੀ ਇੱਥੋਂ।
ਜੀ ਜੀ
ਇੱਥੇ ਸਭ ਦੇਖ ਰੇਖ ਕਰਦੇ ਹਾਂ, ਜੇ ਕੋਈ ਪੌਦਾ ਡਿੱਗਿਆ ਹੋਇਆ ਉਹਨੂੰ ਸਹੀ ਕਰ ਦਿੰਦੇ ਹਾਂ ਤੇ ਪਾਣੀ ਦੀ ਘਾਟ ਆ, ਪਾਣੀ ਪਾ ਦਿੰਦੇ ਹਾਂ।
ਜੀ ਜੀ
ਹਾਂ ਜੀ, ਕੋਈ ਦੇਖ ਰੇਖ ਦਾ ਪਸ਼ੂਆਂ ਤੋਂ ਦੇਖ ਰੇਖ ਕਰ ਲੈਂਦੇ ਹਾਂ ਵੀ ਕੋਈ ਆਵੇ ਨਾ ਇੱਥੇ, ਕਹਿ ਦਿੰਦੇ ਹਾਂ ਲੋਕਾਂ ਨੂੰ ਵੀ ਤੁਸੀਂ ਇੱਥੇ ਪਸ਼ੂ ਨਾ ਇੱਥੇ ਵਾੜੋ।
ਜੀ ਜੀ ਜੀ
ਤੇ ਉਹਦੇ ਬਾਅਦ ਇੱਥੇ ਪਸ਼ੂਆਂ ਦੇ ਕਰਕੇ ਇੱਥੇ ਬਾਹਰ ਤਾਰ ਵੀ ਲਗਾਤੀ, ਦੋਨਾਂ ਤਿੰਨ ਸਾਈਡਾਂ ਬੰਦ ਕਰਤੀਆਂ ਸੀ ਵੀ ਇੱਥੇ ਪਸ਼ੂ ਉਜਾੜਾ ਨਾ ਕਰਨ।
ਜੀ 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 ਜੀ।
ਤੇ ਬਹੁਤ ਵੱਡਾ ਜਿਹੜਾ ਤੁਹਾਡਾ ਯੋਗਦਾਨ ਹੈਗਾ ਸ਼ਹਿਰ ਦੇ ਵਿੱਚ, ਤੇ ਉਹ ਲੋਕਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਲੋਕ ਤੁਹਾਡੇ ਨਾਲ ਕਿਸ ਤਰ੍ਹਾਂ ਇਸ ਮੁਹਿੰਮ ਦੇ ਵਿੱਚ ਸਹਿਯੋਗ ਕਰਨ?
ਲੋਕਾਂ ਨੂੰ ਤਾਂ ਜੀ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਬੂਟੇ ਲਗਾਉਂਦੇ ਹਾਂ ਅਤੇ ਉਹਨਾਂ ਦੀ ਦੇਖ ਰੇਖ ਵੀ ਕਰਨਾ ਜ਼ਰੂਰੀ ਹੈ ਜੀ।
ਜੀ। ਜੀ। ਜੀ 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 ਜੀ
ਉਹਨਾਂ ਦੀ ਦੇਖ ਰੇਖ ਕਰੋ, ਉਹਨਾਂ ਨੂੰ ਪਾਲੋ, ਤਾਂ ਕਿ ਉਹ ਜੇ ਆਪਾਂ 500 ਬੂਟਾ ਲਾਇਆ, ਜੇ ਆਪਣਾ 250 ਬੂਟਾ ਵੀ ਮਤਲਬ ਹੋ ਗਿਆ ਤਾਂ ਬਹੁਤ ਵਧੀਆ ਜੀ, ਸਭ ਨਾਲੋਂ ਵਧੀਆ ਉਪਰਾਲਾ ਹੋਊਗਾ ਜੀ ਇਹ ਆਪਣਾ।
ਜੀ। ਜੀ।
ਪਾਲਣ ਦੀ ਜ਼ਿਆਦਾ ਹੁੰਦਾ ਜੀ, ਲਗਾਉਣਾ ਤਾਂ ਬਹੁਤ ਸੌਖਾ ਬੂਟਾ ਜੀ, ਇਸ ਤੋਂ ਬਾਅਦ ਪਾਲਣ ਦੀ ਮਿਹਨਤ ਹੈ।
ਜੀ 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 ਜੀ।
ਹਾਂ ਜੀ।
ਤਾਂ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ? ਬਹੁਤ ਵੱਡਾ ਤੁਹਾਡਾ ਯੋਗਦਾਨ ਹੈ, ਵਧਾਈ ਦੇ ਪਾਤਰ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਮੁਹਿੰਮ ਦੇ ਲਈ।
ਨਹੀਂ ਨਹੀਂ ਜੀ, ਧੰਨਵਾਦ ਜੀ ਸਾਰਿਆਂ ਦਾ ਮੈਨੂੰ ਸਹਿਯੋਗ ਦੇਣ ਵਾਸਤੇ।
ਜੀ।
ਅਤੇ ਠੀਕ ਹੈ ਜੀ, ਵਧੀਆ, ਬਸ ਇਸ ਕੰਮ 'ਚ ਲੱਗੇ ਰਹੋ ਜੀ। ਸਵੇਰੇ 2 ਘੰਟੇ ਆਪਾਂ ਸੈਰ ਵਾਸਤੇ ਕੱਢਦੇ ਹਾਂ ਤਾਂ ਇੱਧਰ ਕੱਢ ਲਿਆ ਕਰੋ ਜੀ, ਕਿਉਂਕਿ ਇਹ ਵੀ ਸੈਰ ਹੀ ਇੱਕ ਤਰ੍ਹਾਂ ਦੀ, ਜੇ ਆਪਾਂ ਇੱਥੇ ਕੰਮ ਕਰਾਂਗੇ ਸੈਰ ਹੈ ਜੀ।
ਜੀ। ਜੀ।
ਹਾਂ, ਇਹ ਵੀ ਸਰੀਰ ਦੀ ਐਕਸਰਸਾਈਜ਼ ਹੀ ਇੱਕ ਤਰ੍ਹਾਂ ਦੀ ਜੇ।
ਚੰਗਾ ਵਾਤਾਵਰਨ ਹੋਵੇਗਾ ਤਾਂ ਸਰੀਰ ਵੀ ਤੰਦਰੁਸਤ ਰਹੇਗਾ, ਹਾਂਜੀ।
ਹਾਂਜੀ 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 ਹਾਂਜੀ।
ਜੀ।
ਇਹ ਸੈਰ ਕਰਨ ਨੂੰ ਬਸ ਇਸ ਤੋਂ ਬਾਅਦ ਸੈਰ ਕਰਨ ਤੇ ਹੀ ਹੈ ਜੀ, ਇਹ ਤੋਂ ਬਾਅਦ ਇੱਥੇ ਜੀ ਜਦੋਂ ਬੂਟੇ ਹਰੇ ਭਰੇ ਹੋ ਗਏ ਜੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਤਾਂ ਬਹੁਤ ਵਧੀਆ ਜਿਹੜਾ ਕਾਕਾ ਕੋਚ ਵੱਲੋਂ ਜਿਹੜਾ budhlada ਦੇ ਵਿੱਚ ਬਹੁਤ ਸੋਹਣੀ ਜਿਹੜੀ ਮੁਹਿੰਮ ਚਲਾਈ ਗਈ ਹੈ। ਇਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਬੈਕਗਰਾਉਂਡ 'ਤੇ ਦਿਖਾਊਂਗਾ ਕਿ ਕਿੱਥੇ ਕਿੱਥੇ ਜਿਹੜੇ ਇਹਨਾਂ ਨੇ ਬੂਟੇ ਲਗਾਏ ਨੇ ਤੇ ਕਿੰਨਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ budhlada ਦੀ ਜਿਹੜੀ ਖੂਬਸੂਰਤੀ ਦੀ ਨੁਹਾਰ ਜਿਹੜੀ ਉਹ ਬਦਲ ਕੇ ਇਹ ਰੱਖ ਦੇਣਗੇ ਨੌਜਵਾਨ। ਇਹਨਾਂ ਦਾ ਹੌਸਲਾ ਅਫਜ਼ਾਈ ਲਈ ਚੰਗੇ ਚੰਗੇ ਕਮੈਂਟ ਕਰਕੇ ਇਹਨਾਂ ਦਾ ਜ਼ਰੂਰ ਹੌਸਲਾ ਅਫਜ਼ਾਈ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਵਿੱਚ, ਤਦ ਤੱਕ ਦਿਓ ਸਾਨੂੰ ਇਜਾਜ਼ਤ।